ਤੁਸੀਂ ਸਾਡੇ ਕੋਲੋਂ ਹੀ ਵੋਟਾਂ ਲੈ ਕੇ ਬਣੇ ਹੋ।
ਮੈਂ ਅਸੀਂ ਜਦ ਅਸੀਂ ਭੱਜਦੇ ਹੋਈਏ ਕਿਸੇ ਗੱਲ ਤੋਂ, ਅਸੀਂ ਤੁਹਾਡੀ ਕਚਹਿਰੀ ਅਸੀਂ ਆਵਾਂਗੇ।
ਹੁਣ ਹਾਂ, ਦੂਸਰੀ ਗੱਲ, ਹੁਣ ਤੁਸੀਂ ਸਕੂਲਾਂ ਦੇ ਵਿੱਚ ਆਹ ਕਲੀ ਕੂਚੀ ਦਾ ਉਦਘਾਟਨ ਕਰਨ ਆ ਰਹੇ ਹੋ, ਕੋਈ ਚਾਰ ਰਦੇ ਲਾਤੇ ਕੰਧ ਤੇ, ਉਹਦਾ ਉਦਘਾਟਨ, ਕੋਈ ਗੁਸਲਖਾਨਾ ਬਣਾਤਾ ਉਹਦਾ ਉਦਘਾਟਨ। ਮਾਨਸਾ ਦੇ ਵਿੱਚ ਤਿਹੱਤਰ ਨਹੀਂ ਨਹੀਂ ਤਿਹੱਤਰ
ਬਿਆਸੀ
ਤਿਹੱਤਰ ਸਕੂਲਾਂ ਦੇ
ਜਿਹੜੇ ਨੇ ਸੈਕੰਡਰੀ ਸਕੂਲ ਨੇ, ਉਹਦੇ ਵਿੱਚ ਤੇਰਾਂ ਪ੍ਰਿੰਸੀਪਲ ਨੇ, ਸੱਠ ਪ੍ਰਿੰਸੀਪਲ ਹੀ ਨਹੀਂ।
ਪ੍ਰਿੰਸੀਪਲ ਹਨ
ਜੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੋਊਗਾ, ਸਕੂਲ ਕਿਵੇਂ ਚੱਲੂਗਾ? ਜਾਣੀ ਚਾਹੀਦੇ ਤਾਂ ਇੱਥੇ ਪ੍ਰਿੰਸੀਪਲ ਨੇ ਤੇ ਤੁਸੀਂ ਕੰਧਾਂ ਨੂੰ ਕੂਚੀਆਂ ਕਰੀ ਜਾਂਦੇ ਹੋ, ਇਹਦੇ ਨਾਲ ਤਾਂ ਕ੍ਰਾਂਤੀ ਆਉਣ ਨਹੀਂ ਲੱਗੀ। ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਸਾਰੇ ਉਹਨਾਂ ਦੇ ਜਿਹੜੇ ਤੰਬੂ ਸੀ, ਟੈਂਟ ਸੀ, ਚਾਹੇ ਖਨੌਰੀ ਹੈ ਚਾਹੇ ਸ਼ੰਭੂ ਹੈ, ਤੇ ਕਿੰਨੇ ਲੋਕਾਂ ਨੇ ਟਰਾਲੀਆਂ ਨੇ ਜਿਹੜੀਆਂ, ਤੁਹਾਡਾ ਖਨੌਰ ਵਾਲੇ ਐਮਐਲਏ ਦਾ ਹੱਥ ਹੈ ਵਿੱਚ ਸਿੱਧਾ, ਘਨੌਰ
ਟਰਾਲੀਆਂ ਟਰਾਲੀਆਂ
ਘਨੌਰ ਵਾਲੇ ਦਾ, ਗੁਰਲਾਲ ਘਨੌਰ।
ਵਾਲੇ ਦਾ, ਉਹਨੇ ਟਰਾਲੀ ਚੋਰੀ ਕੀਤੀਆਂ। ਤੁਹਾਡੀ ਸਰਕਾਰ ਦਾ ਨਾਂ ਵੀ ਬਦਨਾਮ ਹੋਇਆ ਵੀ ਇਹ ਟਰਾਲੀ ਚੋਰਾਂ ਦੀ ਸਰਕਾਰ ਹੈ।
ਨਹੀਂ ਦੇਖੋ
ਪੁਲਿਸ ਆਈ ਜੀ, ਆ ਪੁਲਿਸ ਵਾਲੇ
ਤੁਸੀਂ ਉਹ ਤੇ ਕੀ
ਦੇਖੋ ਜੇ
ਆਪ ਉੱਪਰ ਚੱਕੀਆਂ ਟਰਾਲੀਆਂ।
ਐਕਸ਼ਨ ਕਰ ਰਹੇ ਹੋ?
ਦੇਖੋ ਬਾਈ ਜੀ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ, ਟਰਾਲੀ ਤਾਂ ਦੂਰ ਦੀ ਗੱਲ ਹੈ, ਜੇ ਸੂਈ ਵੀ ਕਿਸੇ ਦੀ ਚੋਰੀ ਕੀਤੀ ਉਹ
ਛੱਡੇ ਹੀ ਕੁਝ ਨਹੀਂ ਐਮਐਲਏ ਸਾਹਿਬ
ਸਮਾਨ ਬਹੁਤ ਗੁੰਮ ਹੋਇਆ ਜੀ,
ਦੇਖੋ ਦੇਖੋ
ਉੱਥੇ,
ਜਿਵੇਂ ਏਸੀ
ਉਹ ਅਸੀਂ
ਫਰਿੱਜ, ਏਸੀ ਸਾਰਾ
ਵਗੈਰਾ ਸੀਗੇ ਸਾਡੇ ਉੱਥੇ,
ਅਸੀਂ ਅਸੀਂ ਅਸੀਂ
ਕੁਝ ਉਹ ਕਰਿਆ।
ਹਾਂ, ਤੇ ਸਿਲੰਡਰ ਸੀਗੇ ਉੱਥੇ ਜੀ, ਤੇ ਲੂਣ ਮਿਰਚਾਂ ਦੇ ਡੱਬੇ ਤੱਕ ਵੀ ਚੱਕ ਕੇ ਲੈ ਗਏ।
ਦੇਖੋ ਉੱਥੇ ਦੇਖੋ ਕਿਸੇ ਦਾ ਵੀ ਨਾਮ ਆ ਜਾਂਦਾ ਛਾਲਣਾ ਆਪਾਂ, ਮੈਂ ਕਿਸੇ ਦੀ ਨਾ ਸੇਫ ਸਾਈਡ ਲਾਵਾਂ ਨਾ ਮੈਂ ਕਿਸੇ ਦਾ ਕਰਾਂ।
ਤੁਸੀਂ ਨਹੀਂ ਉਛਾਲ ਰਹੇ, ਜਿਹਦਾ ਸਮਾਨ ਚੋਰੀ ਹੋਇਆ ਉਹ ਤਾਂ ਉਛਾਲਣਗੇ ਨਾ।
ਨਹੀਂ ਨਹੀਂ ਉਹਨਾਂ ਇਹ ਵੀ ਨੋਟਿਸ ਚੋਂ ਲਿਆਓ, ਅਸੀਂ ਆਪਾਂ ਤੁਰੰਤ ਉਹਦਾ ਐਕਸ਼ਨ।
ਫਿਰ ਉਹ ਜਿਹੜੇ ਕਿਸਾਨ ਜੇਲ੍ਹਾਂ ਦੇ ਵਿੱਚ ਸਿੱਟੇ ਨੇ, ਉਹ ਕਿਸ ਜੁਰਮ 'ਚ ਸਿੱਟੇ ਨੇ?
ਨਹੀਂ ਨਹੀਂ ਮੈਂ ਦੇਖੋ ਮੈਂ ਉਸ ਬਾਰੇ ਕਿਉਂਕਿ ਹਲਕਾ ਨਾ ਹੋਣ ਕਰਕੇ ਮੈਨੂੰ ਉਹਦੇ ਬਾਰੇ ਨਹੀਂ ਹੈਗਾ।
ਚਲੋ ਉਹਦੀ ਅਸੀਂ ਉਹਦੀ ਬੇਨਤੀ ਇਹ ਹੈ ਜੀ, ਤੁਸੀਂ ਉਹਦੀ ਜਿੱਦੇ ਦੁਬਾਰੇ ਕਿਸੇ ਸਕੂਲ ਦਾ ਉਦਘਾਟਨ ਕਰਨ ਜਾਓਗੇ ਉਹਦੇ ਪੂਰੀ ਜਾਣਕਾਰੀ ਲੈ ਕੇ ਆਇਓ।
ਹਾਂ
ਤੇ ਦੂਜਾ ਸਾਡਾ ਸਵਾਲ ਇਹ ਹੈ, ਤੁਹਾਡੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਸੀ, ਠੀਕ ਹੈ ਗੱਲ?
ਨਹੀਂ ਚਲੋ ਹਾਂ
ਧਰਨੇ ਲਾਉਣਾ ਸਾਡਾ ਸੰਵਿਧਾਨ ਸਾਨੂੰ ਆਗਿਆ ਦਿੰਦਾ। ਜਦੋਂ ਕਿਸਾਨ ਪੰਜ ਮਾਰਚ ਨੂੰ ਚੰਡੀਗੜ੍ਹ ਜਾ ਰਹੇ ਸੀ ਐਸਕੇਐਮ ਦੇ ਸੱਦੇ ਤੇ, ਠੀਕ ਹੈ ਗੱਲ, ਤਾਂ ਤੁਹਾਡੇ ਮੁੱਖ ਮੰਤਰੀ ਨੇ ਚਾਰ ਤਰੀਕ ਨੂੰ ਤੜਕੇ ਹੀ ਪੁਲਿਸ ਆ ਜਿਹੜੀ ਕਿਸਾਨ ਆਗੂਆਂ ਦੇ ਘਰਾਂ 'ਚ ਭੇਜਤੀ, ਬਹੁਤ ਸਾਰੇ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਤਾ ਤੇ ਬਹੁਤ ਸਾਰੇ ਕਿਸਾਨਾਂ ਦੇ ਦੋ ਦੋ ਦਿਨ ਵਾਸਤੇ ਪੁਲਿਸ ਖੜੀ ਰਹੀ ਹੈ। ਯਾਨੀ ਸਾਨੂੰ ਇਹ ਦੱਸੋ ਵੀ ਜਿਹੜੀ ਚੰਡੀਗੜ੍ਹ ਹੈ ਇਹ ਸਾਡੀ ਰਾਜਧਾਨੀ ਨਹੀਂ, ਸਾਨੂੰ ਕਿਉਂ ਨਹੀਂ ਵੜਨ ਦੇ ਰਹੇ ਤੁਸੀਂ?
ਬਿਲਕੁਲ
ਥਾਂ ਥਾਂ ਤੁਸੀਂ ਨਾਕੇ ਲਾਏ, ਮਾਨਸਾ ਦਾ ਨਾਕਾ ਢੈਪੀ ਲਾਇਆ, ਕੀ ਗੱਲ ਭਾਈ ਉਹ ਕੱਲੀ ਝਾੜੂ ਪਾਰਟੀ ਦੀ ਚੰਡੀਗੜ੍ਹ ਹੈ? ਦੱਸੋ ਸਾਨੂੰ।
ਨਹੀਂ ਬਿਲਕੁਲ, ਅਸੀਂ ਤਾਂ ਪਹਿਲੇ ਦਿਨ ਤੋਂ ਜਦੋਂ ਵੀ ਕਿਸਾਨੀ ਸੰਘਰਸ਼, ਮੈਂ ਮੇਰੇ ਲੈਵਲ ਦੀ, ਸਾਡੇ ਇਲਾਕੇ ਦੇ ਲੈਵਲ ਦੀ, ਹਲਕੇ ਦੀ ਲੈਵਲ ਦੀ ਗੱਲ ਹੈ, ਪਤਾ ਕੀ ਹੈ, ਨਹੀਂ ਨਹੀਂ ਅਸੀਂ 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 ਆਪਣੇ ਲੈਵਲ ਤੇ ਅਸੀਂ ਤਾਂ ਹਮੇਸ਼ਾ ਤੁਹਾਡੇ ਸਾਥ ਰਹੇ ਹਾਂ।
ਤੁਹਾਡੇ ਲੈਵਲ 'ਚ ਵੀ ਹੋਇਆ, ਰਾਮ ਸਿੰਘ ਭੈਣੀ ਬਾਗਾ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਗਿਆ, ਮੇਰੇ ਬਾਰ 'ਚ ਪੁਲਿਸ ਖੜੀ ਰਹੀ ਹੈ ਦੋ ਦਿਨ। ਸਾਨੂੰ ਇਹ ਦੱਸੋ ਵੀ ਅਸੀਂ ਅੱਤਵਾਦੀ ਹਾਂ, ਸਾਡੇ ਨਾਲ ਇਹ ਵਤੀਰਾ ਕੀਤਾ ਜਾ ਰਿਹਾ, ਇਹਦਾ ਮਤਲਬ ਤਾਂ ਇਹੀ ਬਣਦਾ।
ਨਹੀਂ ਨਹੀਂ ਕੌਣ ਕਹਿੰਦਾ ਅੱਤਵਾਦੀ ਹੋ? ਕੌਣ ਕਹਿੰਦਾ? ਨਹੀਂ ਨਹੀਂ
ਇੱਕ ਇੱਕ ਮਿੰਟ।
ਇਹਦਾ ਮਤ ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਸਾਰੇ ਉਹਨਾਂ ਦੇ ਜਿਹੜੇ ਤੰਬੂ ਸੀ, ਟੈਂਟ ਸੀ, ਚਾਹੇ ਖਨੌਰੀ ਹੈ ਚਾਹੇ ਸ਼ੰਭੂ ਹੈ, ਤੇ ਕਿੰਨੇ ਲੋਕਾਂ ਨੇ ਟਰਾਲੀਆਂ ਨੇ ਜਿਹੜੀਆਂ, ਤੁਹਾਡਾ ਖਨੌਰ ਵਾਲੇ ਐਮਐਲਏ ਦਾ ਹੱਥ ਹੈ ਵਿੱਚ ਸਿੱਧਾ, ਘਨੌਰ
ਟਰਾਲੀਆਂ ਟਰਾਲੀਆਂ
ਘਨੌਰ ਵਾਲੇ ਦਾ, ਗੁਰਲਾਲ ਘਨੌਰ।
ਵਾਲੇ ਦਾ, ਉਹਨੇ ਟਰਾਲੀ ਚੋਰੀ ਕੀਤੀਆਂ। ਤੁਹਾਡੀ ਸਰਕਾਰ ਦਾ ਨਾਂ ਵੀ ਬਦਨਾਮ ਹੋਇਆ ਵੀ ਇਹ ਟਰਾਲੀ ਚੋਰਾਂ ਦੀ ਸਰਕਾਰ ਹੈ।
ਦੇਖੋ
ਪੁਲਿਸ ਆਈ ਜੀ, ਆ ਪੁਲਿਸ ਵਾਲੇ
ਤੁਸੀਂ ਉਹ ਤੇ ਕੀ
ਦੇਖੋ ਜੇ
ਆਪ ਉੱਪਰ ਚੱਕੀਆਂ ਟਰਾਲੀਆਂ।
ਐਕਸ਼ਨ ਕਰ ਰਹੇ ਹੋ?
ਦੇਖੋ ਬਾਈ ਜੀ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ, ਟਰਾਲੀ ਤਾਂ ਦੂਰ ਦੀ ਗੱਲ ਹੈ, ਜੇ ਸੂਈ ਵੀ ਕਿਸੇ ਦੀ ਚੋਰੀ ਕੀਤੀ ਉਹ
ਛੱਡੇ ਹੀ ਕੁਝ ਨਹੀਂ ਐਮਐਲਏ ਸਾਹਿਬ
ਸਮਾਨ ਬਹੁਤ ਗੁੰਮ ਹੋਇਆ ਜੀ,
ਦੇਖੋ ਦੇਖੋ
ਉੱਥੇ,
ਜਿਵੇਂ ਏਸੀ
ਉਹ ਅਸੀਂ
ਫਰਿੱਜ, ਏਸੀ ਸਾਰਾ
ਵਗੈਰਾ ਸੀਗੇ ਸਾਡੇ ਉੱਥੇ,
ਅਸੀਂ ਅਸੀਂ ਅਸੀਂ
ਕੁਝ ਉਹ ਕਰਿਆ।
ਹਾਂ, ਤੇ ਸਿਲੰਡਰ ਸੀਗੇ ਉੱਥੇ ਜੀ, ਤੇ ਲੂਣ ਮਿਰਚਾਂ ਦੇ ਡੱਬੇ ਤੱਕ ਵੀ ਚੱਕ ਕੇ ਲੈ ਗਏ।
ਦੇਖੋ ਉੱਥੇ ਦੇਖੋ ਕਿਸੇ ਦਾ ਵੀ ਨਾਮ ਆ ਜਾਂਦਾ ਛਾਲਣਾ ਆਪਾਂ, ਮੈਂ ਕਿਸੇ ਦੀ ਨਾ ਸੇਫ ਸਾਈਡ ਲਾਵਾਂ ਨਾ ਮੈਂ ਕਿਸੇ ਦਾ ਕਰਾਂ।
ਤੁਸੀਂ ਨਹੀਂ ਉਛਾਲ ਰਹੇ, ਜਿਹਦਾ ਸਮਾਨ ਚੋਰੀ ਹੋਇਆ ਉਹ ਤਾਂ ਉਛਾਲਣਗੇ ਨਾ, ਅਸੀਂ ਤਾਂ
ਨਹੀਂ ਨਹੀਂ ਉਹਨਾਂ ਦਾ ਸਮਾਨ
ਨਹੀਂ ਸਰ,
ਉਛਾਲਾਂਗੇ।
ਉਹਨਾਂ ਦਾ ਸਮਾਨ ਮਿਲਣਾ ਚਾਹੀਦਾ
ਤੁਸੀਂ ਸਰਕਾਰ ਦਾ ਹਿੱਸਾ ਹੋ ਜੀ।
ਤੁਸੀਂ ਐਮਐਲਏ ਹੋ,
ਨਾ, ਮੈਂ
ਹਾਂ।
ਸਾਨੂੰ ਇਹ ਦੱਸੋ ਅਸੀਂ ਤੁਹਾਡੇ ਕੋਲ ਨਹੀਂ ਗੱਲ ਰੱਖਾਂਗੇ, ਕਿਹਦੇ ਕੋਲ ਰੱਖਾਂਗੇ ਅਸੀਂ?
ਮੰਨਦਾ ਉਹ ਗਲਤ ਹੈ ਗਲਤ। ਨਹੀਂ ਨਹੀਂ ਮੈਂ ਮੈਂ ਕਦੋਂ ਮੈਂ ਮੈਂ ਕਦੋਂ ਕਹਿਣਾ, ਮੈਂ
ਤੁਸੀਂ ਸਾਡੇ ਕੋਲੋਂ ਹੀ ਵੋਟਾਂ ਲੈ ਕੇ ਬਣੇ ਹੋ।
ਅਸੀਂ ਜਦ ਅਸੀਂ ਭੱਜਦੇ ਹੋਈਏ ਕਿਸੇ ਗੱਲ ਤੋਂ, ਅਸੀਂ ਤੁਹਾਡੀ ਕਚਹਿਰੀ ਅਸੀਂ ਆਵਾਂਗੇ।
ਹੁਣ ਹਾਂ, ਦੂਸਰੀ ਗੱਲ, ਹੁਣ ਤੁਸੀਂ ਸਕੂਲਾਂ ਦੇ ਵਿੱਚ ਆਹ ਕਲੀ ਕੂਚੀ ਦਾ ਉਦਘਾਟਨ ਕਰਨ ਆ ਰਹੇ ਹੋ, ਕੋਈ ਚਾਰ ਰਦੇ ਲਾਤੇ ਕੰਧ ਤੇ, ਉਹਦਾ ਉਦਘਾਟਨ, ਕੋਈ ਗੁਸਲਖਾਨਾ ਬਣਾਤਾ ਉਹਦਾ ਉਦਘਾਟਨ। ਮਾਨਸਾ ਦੇ ਵਿੱਚ ਤਿਹੱਤਰ ਨਹੀਂ ਨਹੀਂ ਤਿਹੱਤਰ ਜਿਹੜੇ ਨੇ ਸੈਕੰਡਰੀ ਸਕੂਲ ਨੇ, ਉਹਦੇ ਵਿੱਚ ਤੇਰਾਂ ਪ੍ਰਿੰਸੀਪਲ ਨੇ, ਸੱਠ ਪ੍ਰਿੰਸੀਪਲ ਹੀ ਨਹੀਂ।
ਬਿਆਸੀ। ਤਿਹੱਤਰ ਸਕੂਲਾਂ ਦੇ ਪ੍ਰਿੰਸੀਪਲ ਹਨ।
ਜੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੋਊਗਾ, ਸਕੂਲ ਕਿਵੇਂ ਚੱਲੂਗਾ? ਜਾਣੀ ਚਾਹੀਦੇ ਤਾਂ ਇੱਥੇ ਪ੍ਰਿੰਸੀਪਲ ਨੇ ਤੇ ਤੁਸੀਂ ਕੰਧਾਂ ਨੂੰ ਕੂਚੀਆਂ ਕਰੀ ਜਾਂਦੇ ਹੋ, ਇਹਦੇ ਨਾਲ ਤਾਂ ਕ੍ਰਾਂਤੀ ਆਉਣ ਨਹੀਂ ਲੱਗੀ।
ਚਲੋ ਬੋਲ ਬੋਲਾਂ ਮੈਂ?
ਬੋਲੋ ਜੀ।
ਨੰਬਰ ਇੱਕ ਤਾਂ ਜਿਹੜੀ ਸਟਾਫ ਦੀ ਵੀਹ ਹਜ਼ਾਰ ਅਧਿਆਪਕ ਰੱਖੇ ਆ ਪਿਛਲੇ ਤਿੰਨ ਸਾਲ 'ਚ, ਜਿੱਥੋਂ ਤੱਕ ਪ੍ਰਿੰਸ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੀਗਲੀ ਕੋਈ ਕੋਰਟਾਂ 'ਚ ਹਰਡਲ ਪਈਆਂ ਨੇ, ਸਾਰੀਆਂ ਭਰਤੀਆਂ 'ਚ ਘੱਟੋ ਘੱਟ ਜਿੱਦਾਂ ਦੀ ਸਰਕਾਰ ਬਣੀ ਹੈ ਅਸੀਂ ਸਿੱਖਿਆ ਬਾਰੇ, ਉਹਨਾਂ ਬੱਚਿਆਂ ਬਾਰੇ ਸੋਚ ਤਾਂ ਰਹੇ ਹਾਂ। ਜੇ ਬੱਚਿਆਂ ਦੇ ਜਾਣ ਲਈ ਬਾਥਰੂਮ ਹੀ ਨਹੀਂ ਹੈਗੇ, ਜੇ ਬਾਥਰੂਮ ਬਣ ਗਏ ਕੋਈ ਗਲਤ ਹੋ ਗਿਆ? ਮੇਰੀ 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 ਗੱਲ ਸੁਣ ਲਓ ਪਹਿਲਾਂ, ਮੇਰੀ ਤਾਂ ਗੱਲ ਸੁਣ ਲਓ ਤੁਸੀਂ, ਮੇਰੀ ਗੱਲ ਤਾਂ ਸੁਣ ਯਾਰ, ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲਓ।
ਬਾਥਰੂਮ ਬਣਾਓ, ਪਰ ਉੱਥੇ ਪ੍ਰਿੰਸੀਪਲ ਹੋਣੇ ਵੀ MLA ਸਾਹਿਬ ਜ਼ਰੂਰੀ ਨੇ।
ਅਸੀਂ ਆਪਣੇ ਲੈਵਲ ਤੇ ਅਸੀਂ ਤਾਂ ਹਮੇਸ਼ਾ ਤੁਹਾਡੇ ਸਾਥ ਰਹੇ ਹਾਂ।
ਇਹ ਦੋ ਦਿਨ ਸਾਨੂੰ ਇਹ ਦੱਸੋ ਵੀ ਅਸੀਂ ਅੱਤਵਾਦੀ ਹਾਂ, ਸਾਡੇ ਨਾਲ ਇਹ ਵਤੀਰਾ ਕੀਤਾ ਜਾ ਰਿਹਾ।
ਨਹੀਂ ਨਹੀਂ, ਕੌਣ ਕਹਿੰਦਾ ਅੱਤਵਾਦੀ?